ਵਿੱਚ 1 ਲੱਖ ਬੱਚੇ ਨੇ ਪ੍ਰੀਖਿਆ ਦਿੱਤੀ। 1 ਲੱਖ ਤੋਂ ਜ਼ਿਆਦਾ ਹੋ ਸਕਦੇ ਨੇ ਜਾਂ 1 ਲੱਖ ਦੇ ਆਸ-ਪਾਸ ਹੋ ਸਕਦੇ ਨੇ। ਪ੍ਰੀਖਿਆ ਦਿੱਤੀ CA ਦੀ, ਪਰ ਮਾਣ ਹਾਸਲ ਹੋਇਆ ਬਟਾਲਾ ਸ਼ਹਿਰ ਦੀ ਰਹਿਣ ਵਾਲੀ Manya Seth ਨੂੰ, ਜਿਸ ਨੇ ਪੂਰੇ ਭਾਰਤ ਦੇ ਵਿੱਚ 10ਵਾਂ ਰੈਂਕ ਹਾਸਲ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਅੱਜ ਪਰਿਵਾਰ ਦੇ ਵਿੱਚ ਖੁਸ਼ੀ ਹੈ, ਮਾਨਿਆ ਦੇ ਘਰ ਵਧਾਈ ਦੇਣ ਵਾਲਿਆਂ ਦਾ ਵੀ ਤਾਂਤਾ ਲੱਗਿਆ ਹੋਇਆ। ਗੱਲਬਾਤ ਕਰਾਂਗੇ ਮਾਨਿਆ ਨਾਲ ਵੀ ਤੇ ਉਸ ਦੇ ਮਾਤਾ-ਪਿਤਾ ਦੇ ਨਾਲ ਵੀ ਕਿ ਆਖਿਰ ਇਹ ਪੜ੍ਹਾਈ ਕਿੰਨੀ ਕੁ ਔਖੀ ਸੀ ਜਾਂ ਅੱਜ ਕੀ ਮਹਿਸੂਸ ਕਰਦੇ ਨੇ ਇਹ ਜਦੋਂ ਬੱਚੀ ਨੇ ਇੰਨਾ ਨਾਮ ਰੌਸ਼ਨ ਕੀਤਾ। ਮਾਨਿਆ, ਪਹਿਲਾਂ ਤਾਂ ਮੁਬਾਰਕ।
Thank
CA ਦੀ ਪੜ੍ਹਾਈ ਕਿੰਨੀ ਕੁ ਔਖੀ ਆਮ ਪੜ੍ਹਾਈ ਨਾਲੋਂ, ਤੇ ਅੱਜ ਜਦੋਂ 10ਵਾਂ ਸਥਾਨ 1 ਲੱਖ ਬੱਚੇ ਚੋਂ ਲੈਣਾ, ਪੂਰੇ ਭਾਰਤ ਚੋਂ ਨਾਮ ਰੌਸ਼ਨ ਕਰਨਾ, ਕੀ ਫੀਲ ਕਰਦੇ ਹੋ?
you. औखी तो थी, मतलब काफ़ी कुछ मिस किया, काफ़ी फैमिली फंक्शन मिस किए हैं, दोस्तों से नहीं मिली, पर ठीक है, अब लगता है कि वो सब ठीक था जो भी किया और आज बहुत ज़्यादा खुशी महसूस हो रही
ਇਹ ਫਿਰ ਆਈਡੀਆ ਕਿਸ ਤਰ੍ਹਾਂ ਹੈ ਜਦੋਂ ਪਲੱਸ 2 ਤੋਂ ਬਾਅਦ ਜਾਂ 10th ਤੋਂ ਬਾਅਦ ਕੁਝ ਕਰਨ ਦਾ ਫੈਸਲਾ ਲੈਂਦਾ ਬੱਚਾ ਤੇ CA ਬਣਨ ਦਾ ਫੈਸਲਾ ਕਿੱਦਾਂ ਲਿਆ?
है। ये मेरा 10th से भी पहले से ही था। मेरे पापा CA हैं, तो उनको देख के मेरा पहले से ही था कि मुझे भी CA बनना है, तो मैं बिल्कुल क्लियर थी और कुछ सेकंड प्लान कोई दिमाग में भी नहीं आया।
ਫੈਮਿਲੀ ਸਪੋਰਟ ਕਿੰਨੀ ਕੁ ਰਹੀ, ਖਾਸ ਕਰਕੇ ਫਾਦਰ ਦੀ, ਜਦੋਂ ਖੁਦ CA ਨੇ ਤੇ ਬੱਚੀ ਇਸ ਮੁਕਾਮ ਤੇ ਪਹੁੰਚੇ, ਅੱਜ ਲੱਗਦਾ ਕਿ ਫਾਦਰ ਕੋਲੋਂ ਸਿੱਖ ਕੇ, ਆਪਣੇ ਟੀਚਰ ਕੋਲੋਂ ਸਿੱਖ ਕੇ ਵੀ ਅੱਛਾ ਮੁਕਾਮ ਹਾਸਲ ਕਰ ਲਿਆ?
हाँ जी, फैमिली पूरी, सभी पूरी फैमिली ने बहुत सपोर्ट किया है। मम्मा पापा, दादी दादाजी, मेरे बुआ और मेरे नानी, सभी ने बहुत सपोर्ट किया है और हर तरफ से पापा से पूरी गाइडेंस मिली है।
ਕਿੰਨੀ ਉਮੀਦ ਸੋਚੀ ਸੀ, ਰੈਂਕ ਕਿਹੜਾ ਸੋਚਿਆ ਸੀ, ਕਿਹੜਾ ਆਇਆ?
रैंक मतलब ऐसे नहीं था, एग्ज़ाम्स ठीक हो गए थे, सोचा था कि अगर आ गया तो 40s में आ जाएगा, पर टॉप 10 का बिल्कुल नहीं सोचा था।
ਮਿਹਨਤ ਜ਼ਿਆਦਾ ਕਰ ਲਈ?
<laughs> पता नहीं, मेहनत ज़्यादा की है, एग्ज़ाम ज़्यादा अच्छे हुए।
ਕਿੰਨਾ ਸਮਾਂ ਦਿੱਤਾ ਪੜ੍ਹਾਈ ਨੂੰ, ਕਿੰਨਾ ਸਮਾਂ ਦਿੱਤਾ ਫੈਮਿਲੀ ਨੂੰ?
पर लास्ट के 3 महीने तो पढ़ाई ही चलती थी, दिन के लाइक 10 घंटे तो हो ही जाते थे, 10-12, और फैमिली के साथ जब खाना वगैरह खाना है तभी फैमिली के साथ होती थी,
ਅਦਰਵਾਈਜ਼
अदरवाइज़ पढ़ाई चलती थी।
ਸਾਡੇ ਨਾਲ ਮਾਨਿਆ ਦੇ ਮਦਰ ਮੌਜੂਦ ਆ, ਗੱਲਬਾਤ ਕਰ ਲੈਂਦੇ। ਜਦੋਂ ਬੇਟੀ ਦੀ ਅਸੀਂ ਗੱਲ ਕਰ ਰਹੇ ਸੀ ਤੇ ਇੱਕਦਮ ਦੇਖਿਆ ਕਿ ਅੱਖਾਂ 'ਚ ਆਂਸੂ ਆ ਗਏ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਇੱਕ ਮਾਂ ਨੂੰ ਜਦੋਂ ਬੱਚਾ ਇਸ ਮੁਕਾਮ ਤੇ ਪਹੁੰਚਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ।
ਇਸ ਚੀਜ਼ 'ਤੇ ਪਹੁੰਚਣ 'ਤੇ, ਕਿ ਕੋਈ ਫਰਕ ਨਹੀਂ ਲੱਗਦਾ ਕਿ ਬੇਟੀਆਂ ਬੇਟੇ 'ਚ ਕੋਈ ਫਰਕ ਨਹੀਂ ਹੈਗਾ। ਅੱਜ ਕੱਲ੍ਹ ਬੇਟੀਆਂ ਸਭ ਤੋਂ ਉੱਪਰ ਹੀ ਹੈ। ਜੋ ਮਾਣ ਇਹਨੇ ਸਾਨੂੰ ਅੱਜ ਦਿੱਤਾ ਵਾ, ਸ਼ਾਇਦ ਜੇ ਬੇਟਾ ਹੁੰਦਾ ਤਾਂ ਉਹ ਵੀ ਨਾ ਦੇ ਪਾਉਂਦਾ।
ਖਾਸ ਕਰਕੇ ਉਹਨਾਂ ਲੋਕਾਂ ਲਈ ਇੱਕ ਮੈਸੇਜ ਜ਼ਰੂਰ ਤੁਹਾਡੇ ਕੋਲ ਲੈਣਾ ਚਾਹਾਂਗੇ, ਕਿਉਂਕਿ ਬੇਟੀ ਨੇ ਅੱਜ 1 ਲੱਖ ਬੱਚੇ ਚੋਂ 10ਵਾਂ ਸਥਾਨ ਹਾਸਲ ਕਰਨਾ ਬੜੀ ਵੱਡੀ ਗੱਲ ਹੈ, ਕਿਉਂਕਿ ਹੁਣ ਇਸ ਤੋਂ ਬਾਅਦ ਜਦੋਂ ਵੀ ਇਹਨੂੰ ਤੁਸੀਂ ਦੇਖੋਗੇ, ਕਿਸੇ ਬਹੁਤ ਵੱਡੇ ਮੁਕਾਮ ਤੇ ਹੀ ਦੇਖੋਗੇ, ਕਿਉਂਕਿ ਬਟਾਲੇ ਸ਼ਹਿਰ 'ਚ ਤੇ ਐਸਾ ਮੁਕਾਮ ਨਹੀਂ ਹਾਸਲ ਹੋਣਾ, ਬਾਹਰ ਹੀ ਜਾਣਾ ਪੈਣਾ। ਉਸ ਸਮੇਂ ਫਿਰ ਉਹਨਾਂ ਲੋਕਾਂ ਨੂੰ ਕੀ ਗਾਈਡ ਕਰੋਗੇ ਜਾਂ ਕੀ ਸਲਾਹ ਦਿਓਗੇ ਜਿਹੜੇ ਬੇਟੀਆਂ ਨੂੰ ਕਿਸੇ ਐਂਡ ਤੇ ਆ ਕੇ ਘਰੋਂ ਬਾਹਰ ਨਹੀਂ ਜਾਣ ਦਿੰਦੇ ਜਾਂ ਉਹਨਾਂ ਦੀ ਪੜ੍ਹਾਈ ਥੋੜ੍ਹੀ ਘੱਟ ਕਰਵਾ ਦਿੰਦੇ ਆ?
ਬੇਟੀਆਂ ਦੀ ਸਿੱਖਿਆ ਠੀਕ ਹੋਣੀ ਚਾਹੀਦੀ ਹੈ, ਸ਼ੁਰੂ ਤੋਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਕਰਨਾ, ਔਰ ਬਾਕੀ ਉਹ ਬਾਹਰ ਨਿਕਲਣ ਦਾ ਤਾਂ ਪੂਰਾ ਮੌਕਾ ਉਹਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਉਹ ਕਿਸੇ ਤੋਂ ਘੱਟ ਨਹੀਂ ਹੈਗੀਆਂ, ਉਹ ਸਭ ਕੁਛ ਹਾਸਿਲ ਕਰ ਸਕਦੀਆਂ। ਬਸ ਉਹਨਾਂ ਨੂੰ ਸਪੋਰਟ ਪੂਰੀ ਕਰਨੀ ਚਾਹੀਦੀ ਹੈ, ਜੋ ਉਹਨਾਂ ਦਾ ਮਨ ਹੈ ਉਹਨਾਂ ਨੂੰ ਕਰਨ ਦੇਣਾ ਚਾਹੀਦਾ।
ਜਦ ਮਾਨਿਆ ਸਟੱਡੀ ਕਰਦੀ ਸੀ, ਇੱਕ ਮਾਂ ਫਿਰ ਕੀ ਸੋਚਦੀ? ਕਿਉਂਕਿ ਮਾਂ ਦਾ ਅਕਸਰ ਖਿਆਲ ਹੁੰਦਾ ਕਿ ਬੱਚਾ ਮੇਰਾ ਖੇਲੇ ਵੀ, ਉਹ ਆਪਣੇ ਟਾਈਮ ਦੋਸਤਾਂ ਨੂੰ ਵੀ ਦੇਵੇ ਜਾਂ ਉਹਦਾ ਖਾਣ ਪਾਣ ਠੀਕ ਰਵੇ। ਇਹਦੇ ਲਈ ਫਿਰ ਤੁਸੀਂ ਕਿੰਨਾ ਕੁ ਸੈਕਰੀਫਾਈਸ ਕੀਤਾ?
ਖਾਣ ਪਾਣ ਦਾ ਤਾਂ ਮੈਂ ਇਹਨੂੰ ਪੂਰਾ ਸਪੋਰਟ ਕਰਦੀ ਹੁੰਦੀ ਸੀ ਕਿ ਖਾਣਾ ਟਾਈਮ ਸਿਰ ਖਾਣਾ, ਪੜ੍ਹਾਈ। ਬਾਕੀ ਖਾਣ ਲਈ ਤਾਂ ਮੈਂ ਸਪੈਸ਼ਲੀ ਇਹਨੂੰ ਜਿੱਥੇ ਪੜ੍ਹਦੀ ਸੀ ਉੱਥੇ ਜਾ ਕੇ ਜਾ ਕੇ ਵੀ ਫੜਾਉਂਦੀ ਸੀ, ਤੂੰ ਖਾ ਲੈ, ਫਿਰ ਪੜ੍ਹਦੀ ਰਹਿ ਆਪਣਾ, ਡਿਸਟਰਬ ਨਹੀਂ ਇਹਨੂੰ ਜ਼ਿਆਦਾ ਕਰਦੀ ਸੀ। ਬਾਕੀ ਇਹ ਕਹਿੰਦੀ ਸੀ ਕਿ ਪੜ੍ਹਾਈ ਕਰਨੀ ਹੈ, ਅਤੇ ਫਾਦਰ ਵੀ ਇਹੀ ਕਹਿੰਦੇ ਸੀ ਕਿ ਤੈਨੂੰ ਨਹੀਂ ਪਤਾ ਹੈਗਾ, ਇਹ ਪ੍ਰੋਫੈਸ਼ਨ 'ਚ ਪੜ੍ਹਨਾ ਪੈਂਦਾ, ਇਸ ਤਰ੍ਹਾਂ ਹੀ ਕਰਨਾ ਪੈਂਦਾ। ਮੈਂ ਜ਼ਿਆਦਾ ਉਹ ਨਹੀਂ ਇੰਟਰਫੇਅਰ ਨਹੀਂ ਸੀ ਕਰਦੀ ਪੜ੍ਹਾਈ 'ਚ, ਲੇਕਿਨ ਖਾਣ ਪੀਣ ਦਾ ਤਾਂ ਮੈਂ ਧਿਆਨ ਰੱਖਦੀ ਹੁੰਦੀ ਸੀ।
ਮਾਨਿਆ ਦੇ ਫਾਦਰ ਸਾਡੇ ਨਾਲ ਮੌਜੂਦ ਆ, ਜਿਹੜੇ ਖੁਦ ਵੀ ਸੀਏ ਹੈ। ਸਰ, ਬੱਚੀ ਨੇ ਤੁਹਾਡੇ ਵੱਲ ਵੇਖ ਕੇ ਆਪਣੇ ਆਪ ਨੂੰ ਸੀਏ ਤਿਆਰ ਕਰ ਲਿਆ ਜਾਂ ਸ਼ੁਰੂ ਤੋਂ ਹੀ ਸੋਚ ਲਿਆ ਕਿ ਸੀਏ ਹੀ ਬਣਨਾ। ਅੱਜ ਸ਼ਾਇਦ ਤੁਸੀਂ ਉਸ ਮੁਕਾਮ ਤੱਕ ਨਹੀਂ ਪਹੁੰਚੇ ਜਦੋਂ ਬੇਟੀ ਪਹੁੰਚ ਗਈ। ਇੱਕ ਪਿਤਾ ਕੀ ਸੋਚਦਾ?
ਇਹ ਤਾਂ ਗਰਵ ਨਾਲ ਹੀ ਵੱਡਾ ਹੋਈ ਜਾ ਰਿਹਾ। ਬਾਕੀ ਉੱਪਰ ਵਾਲੇ ਦਾ ਸ਼ੁਕਰਗੁਜ਼ਾਰ। ਫਰਦਰ ਮੈਂ ਇਹਦੀ ਅਗਲੇ ਕੈਰੀਅਰ ਲਈ ਇਹਨੂੰ ਸ਼ੁਭਕਾਮਨਾਵਾਂ ਮੇਰੀਆਂ ਨਾਲ। ਬਾਕੀ ਮੇਰਾ ਸਾਥ ਤੇ ਹਮੇਸ਼ਾ ਹੀ ਰਹਿਣਾ, ਜਿੱਥੋਂ ਕਿਤੇ ਇਹਨੂੰ ਪ੍ਰੋਬਲਮ ਆਏ, ਸਲਾਹ ਲੈਣੀ ਕੈਰੀਅਰ ਦੀ, ਮੈਂ ਹਮੇਸ਼ਾ।
ਐਜ਼ ਏ ਟੀਚਰ ਵੀ ਤੁਸੀਂ ਇਹਨੂੰ ਗਾਈਡ ਕੀਤਾ 2 ਸਾਲ। ਜਦੋਂ ਇੱਕ ਟੀਚਰ ਨਾਲੋਂ ਉਹਦਾ ਸਟੂਡੈਂਟ ਵੱਡੀਆਂ ਪੁਲਾਂਘਾਂ ਪੱਟੇ, ਕਾਮਯਾਬੀ ਹਾਸਲ ਕਰੇ, ਫਿਰ ਇੱਕ ਟੀਚਰ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਅੱਜ ਮਾਨਿਆ ਨੂੰ ਕਿਸ ਮੁਕਾਮ ਤੇ ਦੇਖਦੇ ਹੋ?
ਟੀਚਰ ਹੋਣ ਦੇ ਨਾਤੇ ਮੈਂ ਸਪੀਚਲੈਸ ਹਾਂ ਕਿ ਮੇਰੇ ਕੋਲ ਵਰਡਸ ਨਹੀਂ ਹੈ ਜਿੰਨਿਆਂ ਇਹਨੂੰ ਤਰੱਕੀ ਮਿਲੀ ਹੈ। ਬਾਕੀ ਫਰਦਰ ਮੇਰੇ ਜਿੰਨੇ ਵੀ ਔਰ ਆਫਿਸ ਆਰਟੀਕਲ ਲੈ ਕੇ ਜਾਂਦੇ ਆ, ਮੇਰੀ ਹਮੇਸ਼ਾ ਉਹਨਾਂ ਦੇ ਨਾਲ ਸ਼ੁਭਕਾਮਨਾਵਾਂ ਹੀ ਰਹਿੰਦੀਆਂ। ਜਦੋਂ ਮੇਰੇ ਤੋਂ ਅੱਗੇ ਨਿਕਲਦੇ ਆ, ਔਰ ਕਈ ਨਿਕਲੇ ਵੀ ਆ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਬਿਲਕੁਲ, ਇੱਕ ਪਿਤਾ ਦੇ ਨਾਲ ਨਾਲ ਟੀਚਰ ਕਹਿੰਦੇ ਕਿ ਬੜਾ ਅੱਛਾ ਲੱਗਦਾ ਹੈ। ਅੱਜ ਉਹ ਸ਼ਬਦ ਨਹੀਂ ਆ ਜਿਹੜੇ ਬਿਆਨ ਕਰ ਸਕੀਏ ਕਿ ਉਹਨਾਂ ਦੀ ਬੇਟੀ ਨੇ 1 ਲੱਖ ਬੱਚੇ ਨੂੰ ਪਿੱਛੇ ਛੱਡ ਕੇ 10ਵਾਂ ਸਥਾਨ ਪੂਰੇ ਭਾਰਤ ਦੇ ਵਿੱਚੋਂ ਹਾਸਲ ਕੀਤਾ ਤੇ ਹੁਣ ਕਹਿੰਦੇ ਉਮੀਦ ਹੈ ਤੇ ਸ਼ੁਭ ਇੱਛਾਵਾਂ ਨੇ ਇਹਦੇ ਅਗਲੇ ਭਵਿੱਖ ਦੀਆਂ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera TV, Batala.